ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਤੇ ਗਾਇਜ਼, ਅੱਜ ਬਹੁਤ ਦੁੱਖ ਦੀ ਘੜੀ ਜਿਹਨੂੰ ਕਿਹਾ ਜਾਂਦਾ ਹੈ, ਰਾਜਵੀਰ ਜਵੰਦਾ ਦੀ ਮਤਲਬ ਖਬਰ ਸੁਣ ਕੇ ਲਾ ਲਓ, ਅੱਜ ਉਹਨਾਂ ਦਾ ਸੰਸਕਾਰ ਵੀ ਹੋ ਗਿਆ ਹੈ। ਮੈਂ ਦੇਖ ਰਹੀ ਸੀ, ਬਹੁਤ ਦੁੱਖ ਹੈ, ਜਿਵੇਂ ਉਹਨਾਂ ਦੇ ਮਤਲਬ ਕਹਿੰਦੇ ਨਾ ਬੜਾ ਮਾੜਾ ਭਾਣਾ ਵਰਤਿਆ ਉਹਨਾਂ ਦੇ ਘਰ ਤੇ ਵੀ, ਤੇ ਇੱਕ ਮਿਊਜ਼ਿਕ ਇੰਡਸਟਰੀ ਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ। ਬਹੁਤ ਦੁੱਖ ਹੁੰਦਾ ਨਾ, ਕਹਿ ਦਿੰਦੇ ਨਾ ਜਦੋਂ ਬੰਦਾ ਕੋਈ ਵੈਂਟੀਲੇਟਰ ਤੇ ਹੁੰਦਾ, ਬੜੀਆਂ ਉਮੀਦਾਂ ਹੁੰਦੀਆਂ ਸ਼ਾਇਦ ਪਰਮਾਤਮਾ ਵੱਲੋਂ ਠੀਕ ਹੋ ਜਾਣਗੇ, ਠੀਕ ਹੋ ਜਾਣਗੇ। ਆਪਾਂ ਸਭ ਨੇ ਕਿੰਨੀਆਂ ਅਰਦਾਸਾਂ ਕੀਤੀਆਂ, ਵਾਹਿਗੁਰੂ ਜੀ ਦੇ ਪਾਠ ਵੀ ਰਖਵਾਏ ਗਏ, ਗੁਰੂ ਸਾਹਿਬਾਨ ਅੱਗੇ ਅਰਦਾਸਾਂ ਵੀ ਸਭ ਨੇ ਲਾਈਆਂ, ਸਭ ਨੇ ਦੁਆਵਾਂ ਦਿੱਤੀਆਂ, ਪਰ ਕਹਿਣਾ ਕਿਸੇ ਦੀ ਵੀ ਕੋਈ ਦੁਆ ਕੰਮ ਨਹੀਂ ਕੀਤੀ। ਕਹਿੰਦੇ ਹੁੰਦੇ ਜਿਵੇਂ ਵਾਹਿਗੁਰੂ ਦੇ ਅੱਗੇ ਆਪਣਾ ਕੋਈ ਜ਼ੋਰ ਨਹੀਂ ਨਾ ਚੱਲਦਾ, ਤੇ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਉਹੀ ਹੁੰਦਾ ਹੈ, ਹਨਾ ਜੀ। ਬਹੁਤ ਦੁੱਖ ਆਇਆ, ਬਹੁਤ ਜਿਹਨੂੰ ਦੁੱਖ ਕਹਿੰਦੇ ਆ, ਬਸ ਇਹੀ ਅਰਦਾਸ ਕਰਦੇ ਆ ਹੁਣ ਵਾਹਿਗੁਰੂ ਜੀ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਜਿਹਨੂੰ ਕਹਿੰਦੇ ਬਹੁਤ ਦੁੱਖ ਹੈ, ਇਹ ਸੱਚਾਈ ਹੈ ਜੀ। ਵੈਂਟੀਲੇਟਰ ਤੇ ਵਾਕਈ ਕੋਈ ਕਰਮਾਂ ਵਾਲਾ ਹੁੰਦਾ, ਕਹਿੰਦੇ ਨਾ ਜਿਵੇਂ 100 ਚੋਂ 1% ਹੀ ਬੰਦਾ ਬਚਦਾ ਹੈ। ਸਾਡੇ ਨਾਲ ਖੁਦ ਬੀਤੀਆਂ ਹੋਈਆਂ ਕਿ ਮੇਰੀ ਮੰਮੀ ਸੀਗੇ ਵੈਂਟੀਲੇਟਰ ਤੇ, ਤੇ ਆਲਕਮਿਸਟ ਹਸਪੀਟਲ ਦੇ ਵਿੱਚ 8-9 ਦਿਨ ਰਹੇ ਸੀਗੇ, ਤੇ ਸਾਡੇ ਨਾਲ ਵੀ ਇਦਾਂ ਹੀ ਆਖਰਕਾਰ ਹਾਰ ਕੇ ਉਹਨਾਂ ਨੇ ਫਿਰ ਜਵਾਬ ਦੇ ਦਿੱਤਾ। ਡਾਕਟਰਾਂ ਨੇ ਤੇ ਆਪਣੀ ਲੁੱਟ ਮਚਾਣੀ ਹੁੰਦੀ ਹੈ ਜੀ, ਲੁੱਟ ਮਚਾਉਂਦੇ ਆ, ਕੋਈ ਕਿਸਮਤ ਵਾਲਾ ਹੁੰਦਾ ਜਿਹੜਾ ਬਚ ਕੇ ਆਪਣਾ ਘਰ ਆਉਂਦਾ। ਪਰ ਦੁੱਖ ਆਇਆ ਇਸ ਬੱਚੇ ਦਾ, ਬਹੁਤ ਜ਼ਿਆਦਾ ਦੁੱਖ ਆਇਆ। ਆਪਾਂ ਨਾਲ ਬੀਤੀਆਂ ਹੁੰਦੀਆਂ ਨਾ, ਆਪਾਂ ਇਹ ਕਹੀਦਾ ਵੀ ਆਪਣਾ ਇਹਨਾਂ ਚੀਜ਼ਾਂ ਤੋਂ ਚੌਕਸ ਹੋਣਾ ਚਾਹੀਦਾ ਹੈ। ਇਹ ਚੀਜ਼ਾਂ ਤੋਂ ਡਾਕਟਰ ਸਾਨੂੰ ਪੈਸੇ ਪੈਸੇ ਹੀ ਮਤਲਬ ਲੁੱਟਦੇ ਆ, ਹੋਰ ਕੁਝ ਨਹੀਂ। ਆ ਤਾਂ ਹੋਵੇ ਨਾ ਕੋਈ ਸਹਾਰਾ ਲੱਗਦਾ ਹੋਵੇ, ਦੇਖ ਲਓ ਬਹੁਤ ਦੁੱਖ ਹੋਇਆ। ਜਿਵੇਂ ਅੱਜ ਕਹੀ ਜਾਂਦੇ ਨਾ ਅੱਜ ਦੁੱਖ ਦੀ ਘੜੀ ਹੈ, ਸਾਡੇ ਅੱਗੇ ਵੀ ਬੜੀਆਂ, ਮੈਂ ਵੀ ਦੇਖ ਰਹੀ ਸੀਗੀ ਅੱਜ ਸੰਸਕਾਰ ਤੱਕ ਵੀ ਵੀਡੀਓ ਦੇਖਿਆ, ਉਹਨਾਂ ਨੂੰ ਰੋਂਦਿਆਂ ਸੱਚੀ ਪੁੱਛੋ ਨਾ, ਮਤਲਬ ਕਹਿਣਾ ਸਾਡੀ ਵੀ ਰੂਹ ਕੰਬ ਜਾਂਦੀ ਏ। ਕਹਿੰਦੇ ਹੁੰਦੇ ਨਾ ਮਾਵਾਂ ਜਿਵੇਂ ਆਪਣੀ ਰੋਟੀ ਖਾਣੀ ਭੁੱਲ ਜਾਂਦੀਆਂ ਨੇ, ਪਰ ਆਪਣੇ ਬੱਚਿਆਂ ਨੂੰ ਨਹੀਂ ਭੁੱਲਦੀਆਂ, ਹਨਾ। ਬਹੁਤ ਦੁੱਖ ਹੋਇਆ ਭੈਣਾਂ, ਉਹਦੀ ਭੈਣ ਕੇ ਦੇਖੋ ਕਿੰਨਾ ਰੋ ਰਹੀ ਹੈ, ਉਹਦੇ ਮੰਮੀ ਕਿੰਨਾ ਰੋ ਰਹੇ ਆ, ਉਹਨਾਂ ਦੀ ਮਿਸਿਸ, ਬੱਚੇ, ਬਹੁਤ ਜ਼ਿਆਦਾ ਸਾਰੇ ਲੋਕ ਇਕੱਠੇ ਹੋਏ ਆ, ਕੋਈ ਨਹੀਂ ਕਹਿੰਦੇ ਬੱਚਾ ਬੱਚਾ ਤੱਕ ਉਹਨਾਂ ਨੂੰ ਰੋਇਆ। ਤੇ ਬਹੁਤ ਵਧੀਆ ਇਨਸਾਨ ਸੀਗੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ ਜੀ। ਤੇ ਤੁਸੀਂ ਵੀ ਸਾਰੇ ਇਹੀ ਅਰਦਾਸਾਂ ਕਰੋ, ਪਰਮਾਤਮਾ ਇਹੋ ਜਿਹਾ ਨਾ ਤਾਂ ਕਿਸੇ ਨੂੰ ਪਰਮਾਤਮਾ ਜੀ ਇਹੋ ਜਿਹਾ ਦੁੱਖ ਦਿਖਾਣ ਤੇ ਨਾ ਹੀ ਕਿਸੇ ਨਾਲ ਐਵੇਂ ਹੋਵੇ। ਸਭ ਨੂੰ ਆਪਣਾ ਸੁੱਖ ਸ਼ਾਂਤੀ ਰੱਖਣ ਪਰਮਾਤਮਾ ਜੀ, ਸਭ ਤੇ ਆਪਣਾ ਆਪਣਾ ਮਿਹਰ ਭਰਿਆ ਹੱਥ ਰੱਖਣ ਨੇ, ਉਹਨਾਂ ਦੇ ਪਰਿਵਾਰ ਦੇ ਲਈ ਸੁੱਖ ਸ਼ਾਂਤੀ ਲਈ ਅਰਦਾਸ ਕਰਿਓ, ਠੀਕ ਵੀ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਵੀ ਅੱਜ ਕੱਲ ਦੇਖ ਲਓ, ਕਹਿ ਦਿੰਦੇ ਆ ਨਾ ਡਾਕਟਰ ਪਰਮਾਤਮਾ ਦਾ ਰੂਪ ਵੀ ਹੁੰਦੇ ਆ, ਪਰ ਅੱਜ ਕੱਲ ਤਾਂ ਇਦਾਂ ਹੋ ਗਿਆ ਕਿ ਪੈਸਾ ਹੀ ਆਪਣਾ ਜਿੰਨਾ ਮਰਜ਼ੀ ਦੇਖ ਲਓ, ਕਿੰਨੀ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਵੀ ਚਲਿਆ ਜਾਂਦਾ ਤੇ ਇਨਸਾਨ ਵੀ ਆਪਣੇ ਹੱਥੋਂ ਚਲਿਆ ਜਾਂਦਾ। ਕਿੰਨਾ ਵੱਡਾ ਦੁੱਖ ਹੁੰਦਾ ਹੈ, ਹਨਾ ਜੀ। ਤੇ ਲੋ ਜੀ, ਇਹ ਕੁਝ ਸ਼ਾਮ ਦੇ ਕਲਿੱਪ, ਕੱਲ ਸ਼ਾਮੀ ਜਦੋਂ ਉਹਨਾਂ ਨੂੰ ਲੈ ਕੇ ਆਏ ਸੀਗੇ ਜਵੰਦਾ ਜੀ ਨੂੰ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਦੇ ਵਿੱਚ, ਤੇ ਇਹ ਛੋਟੇ ਛੋਟੇ ਕਲਿੱਪ ਹੈ। ਤੇ ਬਹੁਤ ਦੁੱਖ ਆਇਆ, ਬਹੁਤ ਜ਼ਿਆਦਾ ਦੁੱਖ ਜਿਹਨੂੰ ਕਹਿੰਦੇ ਨੇ ਕਿ ਮਤਲਬ ਕਈ ਵਾਰੀ ਹੁੰਦਾ ਨਾ ਵੀ ਆਪਣੇ ਮਨ 'ਚੋਂ ਕਿਹਾ ਵੀ ਨਹੀਂ ਜਾਂਦਾ ਹੈਗਾ ਕਿ ਪਰਮਾਤਮਾ ਜੀ ਤੁਸੀਂ ਕੀ ਕਰਤਾ, ਵੀ ਇੰਨੇ ਜੋਗੇ ਨਹੀਂ ਸੀਗੇ ਵਾਹਿਗੁਰੂ ਜੀ।
ਕਿ ਇੱਕ ਸਿੱਖ ਆ ਜਿਹੜਾ ਉਹ ਅਰਦਾਸ ਹੀ ਕਰ ਸਕਦਾ। ਤੇ ਮੈਂ ਅਰਦਾਸ ਹੀ ਕਰ ਸਕਦਾ ਕਿ ਪ੍ਰਮਾਤਮਾ ਉਸ ਬੱਚੇ ਦੀ ਰੂਹ ਨੂੰ ਆਪਣੇ ਚਰਨਾਂ 'ਚ।
ਸੋ ਕੋਈ ਸ਼ਬਦ ਨਹੀਂ ਕਹਿਣ ਵਾਲੇ ਜਿਨ੍ਹਾਂ ਸ਼ਬਦ ਨਾਲ ਮੈਂ ਤੁਹਾਨੂੰ ਇਹ ਗੱਲ ਕਹਿ ਸਕਾਂ। ਬਹੁਤ ਅਫਸੋਸ ਆ, ਇਸ ਤੋਂ ਵੱਡਾ ਅਫਸੋਸ ਹੋ ਹੀ ਨਹੀਂ ਸਕਦਾ। ਜਦੋਂ ਤੋਂ ਲੈ ਕੇ ਪਤਾ ਲੱਗਿਆ, ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਮਾਹੌਲ ਆ ਜਿਹੜਾ ਉਹ ਦੁਖਦਾਈ ਮਾਹੌਲ ਬਣਿਆ ਹੋਇਆ। ਸੰਸਕਾਰ ਪਿੰਡ ਹੀ ਨੇੜੇ ਸ਼ਮਸ਼ਾਨ ਘਾਟ ਆ, ਉੱਥੇ ਹੋਵੇਗਾ, ਕਿਉਂਕਿ ਇਹ ਸਾਡੇ ਇਸ ਨਗਰ ਦਾ ਸਰਪੰਚ ਰਹੇ ਪਰਿਵਾਰ, ਇਹਨਾਂ ਦੀ ਮਾਤਾ ਜੀ, ਉਹ ਪਰਿਵਾਰ ਸਾਰਾ ਨਗਰ ਹੀ ਖੜਾ, ਸਾਰਾ ਇਲਾਕਾ ਖੜਾ ਵਾ। ਮੈਂ ਫਿਰ ਇੱਕ ਵਾਰੀ ਤੁਸੀਂ ਜਿੰਨੇ ਵੀ ਮੀਡੀਆ ਕਾਰ ਆਏ ਆ, ਮੈਂ ਸਾਰਿਆਂ ਦਾ ਇਸ ਸਮੁੱਚੇ ਨਗਰ ਵੱਲੋਂ, ਸਮੁੱਚੇ ਇਲਾਕੇ ਵੱਲੋਂ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਬਹੁਤ ਵੱਡਾ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਯੋਗਦਾਨ ਸੀ ਅਰਦਾਸਾਂ ਕਰਾਉਣ ਲਈ। ਹੋਰ ਤਾਂ ਤੁਸੀਂ ਕੁਛ ਨਹੀਂ ਕਰਦੇ, ਅਰਦਾਸਾਂ ਤੁਸੀਂ ਬਹੁਤ ਕਰਾਈਆਂ, ਉਹ ਵੀ ਉਹਦੀ ਸਿਹਤ ਲਈ ਵੀ ਸੀਗਾ। ਇਸ ਕਰਕੇ ਤੁਸੀਂ ਜਿਹੜਾ ਤੁਹਾਡਾ ਬਣਦਾ ਯੋਗਦਾਨ ਤੁਸੀਂ ਪਾਇਆ, ਤੇ ਇਸ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਹੈ ਜੀ ਜਿੱਥੇ ਰਾਜਵੀਰ ਜੀ ਸਕੂਲ ਦੇ ਵਿੱਚ ਜਾਂਦੇ ਸੀ। ਤੇ ਦੇਖ ਲਓ, ਅੱਜ ਚੱਪਾ ਚੱਪਾ ਤੇ ਬੱਚਾ ਬੱਚਾ ਹਰ ਕੋਈ ਉਹਨਾਂ ਨੂੰ ਰੋ ਰਿਹਾ, ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ ਨੇ, ਹਰ ਇੱਕ ਦੀਆਂ ਅੱਖਾਂ ਨਮ ਨੇ। ਤੇ ਇਹ ਦੁੱਖ ਦੀ ਬਹੁਤ ਵੱਡੀ ਘਟਨਾ ਹੈ। ਬਹੁਤ ਦੁਖੀ ਹਿਰਦੇ ਨਾਲ ਇਹ ਕਿਹਾ ਜਾਂਦਾ ਕਿ ਦੇਖ ਲਓ, ਵੈਂਟੀਲੇਟਰ ਤੇ ਇਨਸਾਨ ਵੀ ਨਹੀਂ ਬਚ ਸਕਦਾ ਤੇ ਕੀ ਫਾਇਦਾ। ਕਿੰਨਾ ਪੈਸਾ ਵੀ ਲਗਾਇਆ ਤੇ ਵੈਂਟੀਲੇਟਰ ਤੇ ਪਏ ਸੀਗੇ, ਉਮੀਦ ਵੀ ਨਹੀਂ ਸੀ ਕਿ ਇੱਦਾਂ ਹੋ ਜਾਏਗਾ। ਸਭ ਨੇ ਅਰਦਾਸਾਂ ਕੀਤੀਆਂ, ਦਿਲੋਂ ਅਰਦਾਸਾਂ ਕੀਤੀਆਂ। ਦੇਖ ਲਓ, ਉਹਨਾਂ ਦੇ ਪਿੰਡ 'ਚ ਵੀ ਕਿੰਨੇ ਪਾਠ ਪੂਜਾ ਸਭ ਕੁਝ ਕਰਵਾਇਆ, ਪਰ ਪਰਮਾਤਮਾ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ ਹੈਗਾ। ਆਪਾਂ ਕਹਿ ਦਿੰਦੇ ਹਾਂ ਨਾ ਕਿ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ ਉਹੀ ਹੋ ਕੇ ਰਹਿੰਦਾ ਕਰਨਾ। ਪਰਮਾਤਮਾ ਨੇ ਕਦੀ ਆਪਣਾ ਨਾਮ ਨਹੀਂ ਹੋਣ ਦਿੰਦਾ ਹੈਗਾ, ਹੈ ਨਾ ਜੀ। ਇਹ ਉਹ ਜਗ੍ਹਾ ਹੈ, ਇਹ ਉੱਥੇ ਤਿਆਰੀ ਕੀਤੀ ਜਾ ਰਹੀ ਹੈ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਤੇ ਦੇਖ ਲਓ ਸਾਰੇ ਮਤਲਬ ਹਰ ਕੋਈ ਇਕੱਠੇ ਹੋਏ ਹੈ, ਜੋ ਜੋ ਵੀ ਕੋਈ ਆ ਸਕਿਆ ਉੱਥੇ ਪਹੁੰਚਿਆ। ਤੇ ਬਹੁਤ ਦੁੱਖ ਹੋਇਆ। ਤੁਸੀਂ ਵੀ, ਤੁਹਾਡੇ ਵੀ ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਿਆ ਕਰੋ। ਪਰਮਾਤਮਾ ਨਾ ਕਰੇ ਸਾਡੇ ਕਿਸੇ ਵੀ ਰਿਸ਼ਤੇਦਾਰ ਤੇ ਜਾਂ ਆਪ ਤੇ ਕਿਸੇ ਤੇ ਵੀ ਕੋਈ ਐਸੀ ਵਿਪਤਾ ਪੈ ਜਾਂਦੀ ਹੈ ਤੇ ਪਰਮਾਤਮਾ ਆਪਾਂ ਹੋਸਪਿਟਲਾਂ ਦੇ ਵਿੱਚ ਵੈਂਟੀਲੇਟਰ ਤੇ ਤਾਂ ਪਰਮਾਤਮਾ ਕਿਸੇ ਨੂੰ ਨਾ ਪਹੁੰਚਾਵੇ। ਤੇ ਬਹੁਤ ਦੁੱਖ ਹੋਇਆ। ਤੇ ਇੱਥੇ ਦੇਖ ਲਓ ਕਿੰਨੀ ਦੁਨੀਆ ਇਕੱਠੀ ਹੋਈ ਹੈ, ਉਹਨਾਂ ਦਾ ਕਿੰਨਾ ਅਫਸੋਸ ਮਨਾਇਆ ਜਾ ਰਿਹਾ। ਤੇ ਉਹਨਾਂ ਦੀ ਕਮੀ ਤਾਂ ਕੋਈ ਪੂਰੀ ਨਹੀਂ ਕਰ ਸਕਦਾ ਹੈਗਾ। ਪਰਮਾਤਮਾ ਬਸ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ, ਹਿੰਮਤ ਦੇਣ ਵਾਹਿਗੁਰੂ ਜੀ। ਬਸ ਵੈਸੇ ਤਾਂ ਨਹੀਂ ਕਿਹਾ ਜਾ ਸਕਦਾ ਵੀ ਪਰਮਾਤਮਾ ਜੀ ਕੀ ਕਰੀਏ, ਮਤਲਬ ਮੂੰਹੋਂ ਸਾਡੇ ਬੋਲ ਵੀ ਨਹੀਂ ਨਿਕਲਦੇ ਹੈਗੇ, ਵਾਹਿਗੁਰੂ ਇਹ ਕੀ ਹੋ ਗਿਆ ਜੋ ਕਦੇ ਸੋਚਿਆ ਵੀ ਨਹੀਂ ਸੀਗਾ। ਵੀ ਦੇਖ ਲਓ, ਜਿੱਥੇ ਕਹਿੰਦੇ ਹੁੰਦੇ ਨੇ ਇੱਥੇ ਇਨਸਾਨ ਦੀ ਲੋੜ ਹੈ ਤੇ ਉੱਥੇ ਪਰਮਾਤਮਾ ਨੂੰ ਵੀ ਲੋੜ ਹੈ, ਹੈ ਨਾ। ਤੇ ਵਾਹਿਗੁਰੂ ਜੀ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ ਹੈਗਾ। ਕੋਈ ਦੇਖ ਲਓ ਅਰਦਾਸਾਂ ਇੰਨੀਆਂ ਕੀਤੀਆਂ ਹੋਈਆਂ, ਅਰਦਾਸਾਂ ਵੀ ਨਹੀਂ ਰੱਬ ਨੇ ਸਾਡੀਆਂ ਸੁਣੀਆਂ ਹੈਗੀਆਂ। ਤੇ ਪਿੰਡ ਦੀਆਂ ਵੀ ਦੇਖ ਲਓ ਕਿੰਨੀਆਂ ਲੇਡੀਜ਼, ਕਿੰਨੇ ਬੰਦੇ, ਮਤਲਬ ਕਿੰਨੇ ਰਿਸ਼ਤੇਦਾਰ, ਕਿੰਨੀ ਦੁਨੀਆ 'ਚੋਂ ਲੋਕੀ ਆਏ ਹੈ। ਤੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਇੰਨਾ ਰਸ਼ ਸੀ ਨਾ ਕਿ ਤੁਸੀਂ ਵੀ ਦੇਖ ਸਕਦੇ ਹੋ ਕਿ ਕਿੰਨੀ ਦੁਨੀਆ ਇਕੱਠੀ ਹੋਈ ਹੈ, ਕਿੰਨਾ ਇਕੱਠ ਹੋਇਆ ਇੱਥੇ। ਤੇ ਲਓ ਜੀ, ਇਹਨਾਂ ਨੂੰ ਅਲਵਿਦਾ ਕਰਤਾ ਦੁਨੀਆ 'ਚੋਂ ਵੀ ਪਰਮਾਤਮਾ ਜੀ ਨੇ। ਬਹੁਤ ਮਾੜਾ ਕੀਤਾ ਵਾਹਿਗੁਰੂ ਜੀ, ਹੋਣਾ ਨਹੀਂ ਚਾਹੀਦਾ ਸੀ। ਬਾਕੀ ਪਰਮਾਤਮਾ ਕਹੀਦਾ ਕਿਸੇ ਦੇ ਨਾਲ ਵੀ ਇਹੋ ਜਿਹਾ ਨਾ ਕਰੇ।